ਬਈ ਤਸ਼ੱਦਦ ਕਿਸ ਤਰ੍ਹਾਂ ਦਾ ਹੋਇਆ? ਮੈਂ ਮੈਂ ਕਿਉਂਕਿ ਇਹ ਚੀਜ਼ ਬਹੁਤ ਹਨਾ ਮੈਂ ਸੁਣਨਾ ਚਾਹੁੰਦਾ ਇਹ ਚੀਜ਼, ਕਿਉਂਕਿ ਪੁਲਿਸ ਦਾ ਸਾਡੀ ਕਾਰਗੁਜ਼ਾਰੀ ਜਿਹੜੀ ਪੁਲਿਸ ਦੀ ਪਿਛਲੇ ਦਿਨਾਂ ਦੇ ਵਿੱਚ ਰਹੀ ਹੈ, ਚਾਹੇ ਉਹ ਖਾੜਕੂ ਸਿੰਘਾਂ ਦਾ ਸੰਘਰਸ਼ ਹੋਵੇ, ਚਾਹੇ ਸਾਡੇ ਗੈਂਗਸਟਰ, ਉਹ ਵੀ ਸਾਡੇ ਹੀ ਨੌਜਵਾਨ ਨੇ, ਬੇਸ਼ੱਕ ਉਹ ਅੱਜ ਭੁੱਲੇ ਹੋਏ ਨੇ, ਉਹ ਭਟਕੇ ਹੋਏ ਨੇ, ਇਹਨਾਂ ਦੇ ਉੱਪਰ ਤਸ਼ੱਦਦ ਕਿਸ ਤਰ੍ਹਾਂ ਕਰਦੀ ਆ ਪੁਲਿਸ, ਤਰੀਕਾ ਕੀ ਆ ਪੁਲਿਸ ਦਾ?
ਹਾਂਜੀ, ਹਾਂ ਹਾਂ ਹਾਂ। ਹਾਂਜੀ। ਹਾਂਜੀ ਹਾਂਜੀ। ਬਿ ਬਿਲਕੁਲ ਹਾਂਜੀ। ਬਾਈ ਪਤਾ ਕੀ ਗੱਲ ਆ ਬਾਈ, ਉੱਥੇ ਚਾਹੇ ਆਪਾਂ ਕਹਿ ਸਕਦੇ ਹਾਂ ਘੋਟਾ ਲੱਗਣਾ, ਚਾਹੇ ਕਰੰਟ ਲੱਗਣਾ, ਮੈਂਟਲੀ ਟੌਰਚਰ ਹੈ ਨਾ, ਫਿਜ਼ੀਕਲੀ ਟੌਰਚਰ, ਜਿਸ ਤਰ੍ਹਾਂ ਵੀ ਪੁਲਿਸ ਕਰ ਸਕਦੀ ਆ ਉਸ ਤਰ੍ਹਾਂ ਉਹ ਸਾਰਾ ਕੁਝ ਸਾਡੇ ਨਾਲ ਬਾਈ ਹੁੰਦਾ ਹੈ ਨਾ। ਅਤੇ ਬਿਲਕੁਲ ਬਾਈ ਹੈ ਨਾ, ਅਤੇ ਇਹ ਨਹੀਂ ਹੈਗਾ ਬਈ ਉਹ ਇੱਕ ਵਾਰ ਲਾ ਦਿੱਤਾ ਅਤੇ ਬਸ ਹੈ ਨਾ।
ਕਰੰਟ ਲਾਉਂਦੇ ਨੇ। ਹੂੰ।
ਅਤੇ ਇਹ ਚੀਜ਼ਾਂ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਹੋਣੀਆਂ, ਜਿਵੇਂ ਸਵੇਰੇ ਤਲੀਆਂ ਕੁੱਟੀਆਂ ਜਾਣੀਆਂ ਹੈ ਨਾ, ਤਾਂ ਕੁਛ ਚਿਰ ਬਾਅਦ ਘੋਟਾ ਲੱਗ ਜਾਣਾ, ਤਾਂ ਸ਼ਾਮ ਨੂੰ ਆਪਾਂ ਕਹਿ ਦਈਏ ਬਈ ਕਰੰਟ ਲੱਗ ਜਾਣਾ ਹੈ ਨਾ, ਫਿਰ ਦੂਜੇ ਦਿਨ ਫਿਰ ਉਹ ਚੀਜ਼ਾਂ ਹੈ ਨਾ। ਫਿਰ ਉਸ ਤੋਂ ਬਾਅਦ ਕੁੱਟਣ ਤੋਂ ਬਾਅਦ ਵੀ ਆਪਾਂ ਕਹਿ ਦਈਏ ਇੱਕ ਕਿ ਇਹਨਾਂ ਦੇ ਨਿਸ਼ਾਨ ਨਾ ਉਹ ਹੋ ਜਾਣ ਹੈ ਨਾ, ਫਿਰ ਵੀ ਬੈਠਣ ਨਹੀਂ ਦਿੰਦੇ। ਇੱਕ ਤਰ੍ਹਾਂ ਮੈਂਟਲੀ ਟੌਰਚਰ ਵੀ ਨਾਲ ਨਾਲ ਹੈ ਨਾ ਚੱਲਦਾ।